ਆਹ ਦੇਖੋ ਸਾਡੀ ਬੌਲੀ ਕੁੜੀ ਕੀ ਕਰ ਰਹੀ ਹੈ ਅੱਜ ਸਵੇਰੇ ਸਵੇਰੇ।
ਕੰਮ ਵੀ ਕਰਾ ਕੇ ਹਟੀ ਆਂ।
ਆ ਦੇਖੇ ਫਤਿਹ ਹੁਣ ਉੱਠ ਕੇ ਆਇਆ, ਕਹਿੰਦਾ ਮੈਂ ਵੀ ਆ ਗਿਆ।
ਹੈਲੋ ਬੱਚੇ, ਕੀ ਹਾਲ ਨੇ?
ਮਸਾਂ ਹੀ ਲੱਗ ਰਹੀ ਆ।
ਨੀਂਦ ਵਧੀਆ ਆਈ?
ਅੱਛਾ, ਕਿੰਨਾ ਹੋ ਗਿਆ?
ਨੌ ਵੱਜ ਗਏ।
ਨੌ ਵਜੇ ਉੱਠਿਆ ਅੱਜ,
ਦੇਖੇ ਮੂੰਹ ਤਾਂ ਦੇਖ ਕਿਵੇਂ ਹੋਇਆ ਪਿਆ।
ਸੰਡੇ ਹੈਗਾ, ਸੰਡੇ ਮਜ਼ੇ ਲੈ ਰਹੇ ਨੇ।
ਮੈਂ ਕਿੰਨੇ ਵਜੇ ਉੱਠੀ ਸੀ? ਅੱਠ ਵਜੇ। ਗਾਇਸ, ਮੈਂ ਦੇਖੋ ਅੱਠ ਵਜੇ ਉੱਠ ਗਈ ਸੀ, ਇੰਨਾ ਕੰਮ ਕਰਵਾਇਆ ਮੈਨੇ।
ਤੁਸੀਂ ਤੁਸੀਂ ਕਿੰਨੇ ਵਜੇ ਉੱਠੇ ਸੀਗੇ ਸਵੇਰੇ, ਤੁਸੀਂ ਦੱਸੋ?
ਲੈ ਸਰਦਾਰ ਜੀ, ਤੁਹਾਡੀ ਕਾਫੀ ਆਈ ਆ ਗਈ। ਮੈਂ ਤਾਂ ਸਾਢੇ ਛੇ ਉੱਠ ਖੜੀ।
ਸਾਢੇ ਛੇ। ਬੜੀ ਛੇਤੀ ਉੱਠ ਖੜੇ ਤੂੰ ਤਾਂ।
ਹੋਰ ਮੈਨੂੰ ਤਾਂ ਬਾਰਾਂ ਵੱਜ ਗਏ ਤੇ ਫਿਰ ਮੈਂ ਤਾਂ ਟਾਈਮ ਨਾਲ ਉੱਠ ਖੜੀ।
ਸੁੱਤੇ ਤਾਂ ਇੱਕ ਸੁੱਤੇ ਤਾਂ ਬਾਰਾਂ ਇੱਕ ਵੱਜ ਗਏ ਸੀ ਆਪਾਂ ਨੂੰ। ਹਾਂ, ਬਾਰਾਂ ਵਜੇ।
ਮੈਂ ਚਾਹੇ ਕਿੰਨੇ ਵਜੇ ਮਰਜ਼ੀ ਬਣਾ, ਮੇਰੀ ਅੱਖ ਨਾ ਉਦੋਂ ਖੁੱਲਦੀ ਆ ਜਦੋਂ ਮੈਂ ਉੱਠਦੀ ਹੁੰਦੀ ਹਾਂ।
ਹੂੰ। Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਉੱਠਾਂਗੇ ਅਸੀਂ ਸਵੇਰੇ ਥੋੜਾ ਜਿਹਾ ਲੇਟ, ਜੇ ਕੰਮ ਲੋਰੀ ਤਾਂ ਸੁੱਤੇ ਪਏ ਨੇਗੇ ਸਾਰੇ ਜਾਣੇ। ਅੱਜ ਲੇਟ ਉੱਠਿਆਗੇ ਰਾਤ, ਕਿਉਂਕਿ ਬਾਰਾਂ ਇੱਕ ਵੱਜ ਗਿਆ ਸੀਗਾ ਪਾਰਟੀ ਪੂਰਟੀ ਕਰਦਿਆਂ ਨੂੰ, ਤੇ ਘਰੇ ਆਏ ਜਦੋਂ ਤੱਕ ਗੱਲਾਂ ਬਾਤਾਂ ਕਰਕੇ ਸੁੱਤੇ, ਬਹੁਤ ਲੇਟ ਹੋ ਗਏ ਸੀਗੇ। ਤੇ ਮੈਨੂੰ ਤਾਂ ਆਪ, ਮੈਂ ਸਵੇਰੇ ਅੱਠ ਵਜੇ ਉੱਠਿਆ, ਸਵੇਰੇ ਅੱਠ ਵਜੇ ਜਾਗ ਆਈ ਆ ਮੈਨੂੰ। ਹੁਣ ਹੌਲੀ ਹੌਲੀ ਉੱਠਣਗੇ ਸਾਰੇ ਜਣੇ, ਹੌਲੀ ਹੌਲੀ ਸਟਾਰਟ ਹੋਣਗੇ। ਬੱਚੇ ਤਾਂ ਉੱਠ ਖੜੇ, ਬੱਚੇ ਤਾਂ ਆ ਗਏ।
ਹੁਣ ਆ ਦੇਖੋ, ਕਾਫੀ ਦੇ ਰਹੀ ਆ, ਸਟਾਰਟ ਕਰਦੇ ਆ ਉਹਨੂੰ। ਕਾਫੀ ਦੇ ਦੇ ਕੇ ਉਧਰ ਆਲੂ ਧਰੇ ਹੋਏ ਨੇ, ਅੱਜ ਬਣਨਗੇ ਆਲੂ ਵਾਲੇ ਪਰੌਂਠੇ।
ਆਹ ਅੱਜ ਤਾਂ ਆਲੂ ਵਾਲੇ ਪਰੌਂਠੇ ਖਾਵਾਂਗੇ ਇਹਨਾਂ ਦੇ ਨਾਲ ਨਾਲ। ਹਾਂਜੀ,
ਆ ਫੜਿਆ।
ਜਾਓ
ਮੈਂ ਪੋਸ਼ਨ ਚੱਕ ਕੇ ਆਈ।
ਜਾਓ ਜੀ, ਜਾਓ। ਗੁਰੂ ਜੀ, ਗੁਰੂ ਜੀ, ਕੀ
ਪਰ ਤੁਸੀਂ ਖੇਡੋਗੇ ਮੇਰੇ ਨਾਲ? ਹਾਂ ਹਾਂ
ਖੇਡ ਲੈਂਦੇ ਹੋ ਬਈ? ਲੈ ਨਾ ਕੰਮ ਰਹਿ ਗਿਆ ਆਪਣਾ।
ਦੇਖਣਾ ਜੇ ਬਸ।
ਆਏ ਹਾਏ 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 ਹਾਏ, ਇਹਨਾਂ ਨਾਲ ਖੇਡਣ ਦਾ। ਕੀ ਬਣਾਇਆ ਇਹ?
ਇਹ ਟਾਵਰ ਬਣਾਇਆ, ਇਹ 'ਚ ਆਪਾਂ ਨੇ ਡੀਟੀ ਸਿੱਟ ਕੇ ਜਿਹੜਾ ਕਲਰ ਆਊਗਾ ਆਪਾਂ ਨੇ ਉਹ ਕਲਰ ਕੱਢਣਾ, ਤੇ ਫਸਟ ਟੂ 'ਚ ਨਹੀਂ ਕੱਢ ਸਕਦੇ ਤੇ ਲਾਸਟ ਟੂ 'ਚ ਨਹੀਂ ਕੱਢ ਸਕਦੇ।
ਹੂੰ
ਫਿਰ ਉਹ ਕੱਢ ਕੱਢ ਕੇ ਕੱਢ ਕੱਢ ਕੇ ਉੱਪਰ ਰੱਖਣਾ।
ਓਕੇ, ਠੀਕ ਆ, ਠੀਕ ਆ, ਖੇਡ ਲਈ। ਉਹ ਵੀ ਖੇਡੂਗੇ ਤਾਂ। ਲੈ ਚਾਹ ਮੈਨੂੰ ਫੜਾ ਕੇ ਪੀ ਲੈਂਦਾ ਥੋੜੀ ਜਿਹੀ।
ਤੇ ਚਾਹ ਪੀ ਕੇ, ਬੱਚੇ ਦੀ ਚਾਹ ਪੀ ਲਈਏ।
ਇੱਥੇ ਤਾਂ ਤੇ ਦੱਸ ਤੂੰ। ਚੱਲ ਖੇਡਣਾ ਇਹਨਾਂ ਨਾਲ ਦੇਖ ਲਾਂਗਾ।
ਚਲੋ, ਸਾਡਾ ਫਸਟ ਵਾਰੀ ਰਹਿ ਗਈ ਤੱਕ।
ਆ ਗਿਆ ਸੁਪਰ ਹੀਰੋ ਸਾਡਾ ਮੁੱਛਾਂ ਵਾਲਾ। ਜਵਾਕਾਂ ਨਾਲ ਖੇਡਣ ਲੱਗਿਆ ਮੈਂ ਵੀ। ਵਾਈਟ ਵਾਈਟ ਵਾਲਾ ਕਿਹੜਾ ਕੱਢੀ?
ਆ ਵਾਲਾ ਕਰ ਲੋ, ਆ ਵਾਲਾ।
ਪਰੇ ਵਾਲਾ ਨਾ ਕੱਢ,
ਨਾ
ਪਹਿਲਾਂ ਦੇਖ ਕੇ ਰੱਖਾਂਗੇ, ਡਿੱਗਦਾ ਨਹੀਂ ਜਾਊਗਾ ਇਹਦੇ ਨਾਲ।
ਤੇ
ਡਿੱਗੂਗਾ ਨਾ ਨਾ।
ਡੈਡਾ ਦੋ ਹੱਥ ਨਹੀਂ ਲਾਣਾ, ਇੱਕ
ਹੱਥ ਨਹੀਂ ਲਾਉਂਦੇ ਹੁੰਦੇ।
ਹੱਥ ਨਹੀਂ ਲਾਉਣਾ।
ਹੱਥ ਨਾਲ ਕੱਢਣਾ ਹੁੰਦਾ।
ਗਾਇਸ, ਮੈਨੇ ਹਨਾ ਸਭ ਤੋਂ ਸਹੀ ਕੱਢੀ ਆ ਦੀਦੀ।
ਜੇ ਡਿੱਗੇ ਇਹਦੇ ਨਾਲ ਫਿਰ
ਫਿਰ ਤੁਹਾਨੂੰ ਬਣਾਉਣਾ ਪਊਗਾ।
ਮੈਨੂੰ ਤਾਂ ਲੱਗਦਾ ਹੈ ਡਿੱਗੂਗਾ।
ਨਾ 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 ਨਾ।
ਐਂਡ then ਮੈਂ ਸੱਟ ਆ ਵਿਚਾਰੇ ਵਾਲਾ ਕੱਢ ਲਓ ਨਾ, ਵਿਚਾਰੇ ਵਾਲਾ ਬਹੁਤ ਸੇਫ ਵਾਲਾ ਹੁੰਦਾ।
ਵਿਚਾਲੇ ਵਾਲੀ ਕੱਢ ਲੈਣਾ ਹਨਾ।
ਇੰਨੀ ਮਿਹਨਤ ਦੇ ਬਾਅਦ ਵੀ
ਹਾਂ,
ਮੈਂ ਵਿਚਾਲੇ ਵਾਲਾ ਤਾਂ ਬੜੇ ਆਰਾਮ ਨਾਲ ਆ ਰਿਹਾ ਹੈਗਾ।
ਉਹਨਾਂ ਨੇ
ਲੈ ਆ ਗਿਆ। ਚੱਲ ਹੁਣ ਗੱਲੀ ਦੀ
ਗ੍ਰੀਨ
ਵਿਚਾਲੇ ਵਾਲੀ ਜਿਹੜੀ ਵਿਚਾਲੇ ਵਾਲੀ ਸਭ ਤੋਂ ਸੌਖੀ ਨਿਕਲ ਸਕਦੀ ਹੈ।
ਤੇ ਸਾਈਡ ਵਾਲੀ।
ਮੇਰਾ ਵੀ ਆ ਗਿਆ, ਆ ਗਿਆ।
ਚਲ ਨਿਕਲ ਗਿਆ।
ਚੱਲ ਫਿਰ ਤੇਰੀ ਵਾਰੀ।
ਉਹ ਲੈ ਤੂੰ ਤਾਂ ਫਤਿਹ, ਚੱਲ ਉਹ ਆ ਗਈ
ਲੈ,
ਬਲੂ।
ਸਰਦੀ।
ਬਲੂ।
ਆ ਉੱਠਿਆ ਸਾਡਾ ਇੱਕ ਬੰਦਾ ਤਾਂ। ਆ ਤੂੰ ਖੇਡ ਇਹਨਾਂ ਨਾਲ ਯਾਰ।
ਉਹਨੇ ਬੈਠ ਜਾ ਵੀਲੇ ਉੱਲੇ
ਕੰਮ ਸੁੱਤੇ ਪਿਆ।
ਕਹਿੰਦਾ
ਉੱਠ ਗਿਆ, ਉੱਠ ਗਿਆ ਵੀ।
ਉੱਠ ਗਏ।
ਬਾਰੀ ਹੁਣ ਮੇਰੇ ਦੀ ਵਾਰੀ ਆ।
ਤੇਰੀ ਵਾਰ ਤਾਂ ਹੋਊਗੀ।
ਵੀਰੇ ਨੂੰ ਚਾਹ ਤਾਂ ਪੀ ਲੈਣ ਦਿੰਦੇ ਪਹਿਲਾਂ, ਪਹਿਲਾਂ ਹੀ ਲਾ ਲਿਆ ਖੇਡ।
ਇੱਕ ਹੱਥ ਨਾਲ ਕਰ ਲੋ।
ਬਲੂ ਬਸ ਨੀਚੇ ਨਾ ਕੱਢਿਓ ਤੇ ਇੱਥੋਂ ਨਾ ਕੱਢਿਓ।
ਬਲੂ ਬਲੂ ਕੱਢ ਮੇਰੇ, ਆਹ ਵਾਲਾ, ਆਹ ਵਾਲਾ ਮੇਰੇ, ਆਹ ਵਾਲਾ ਕੱਢ ਲਓ, ਆਹ ਵਾਲਾ,
ਦੱਸਣਾ ਨਹੀਂ ਹੈਗਾ। ਟਾਵਰ ਨਹੀਂ ਘੇਰਨਾ ਜਾਂ ਟਾਵਰ ਗੇਰਾ।
ਆਹ ਵਾਲਾ ਨਹੀਂ ਮੇਰੇ ਬੁੱਝ, ਆਹ ਵਾਲਾ, ਆਹ ਵਾਲਾ, ਇਹ ਬਹੁਤ ਸੇਫ ਆ।
ਦੋ ਹੱਥ ਨਹੀਂ ਲਾਣੇ, ਇੱਕ ਹੱਥ ਨਾਲ ਲਾਣੇ।
ਚੰਗੀ ਖੇਡ ਲਾ ਲਿਆ।
ਜੇ ਗੇਰਤਾ। ਹਾਂ,
ਕਿਉਂ ਮੇਰੇ ਕਿਹਾ ਸੀ
ਚੱਲ
ਦੂਜੀ ਸਾਈਡ ਕੱਢ ਲੈ।
ਨਾ ਡਿੱਗਦਾ ਨਹੀਂ, ਮੇਰੀ ਗੱਲ ਪੱਕੀ ਹੁੰਦੀ ਆ, ਮੈਂ ਨੀ ਕੁੜੀ ਨੂੰ ਦੱਸਦਾ।
ਹਾਂ,
ਲੱਸੀ ਮਾਰ ਰਹੀ ਆ।
ਬਸ ਆਦਰ ਦਹੀਂ ਪਿਆ, ਪਿਆਜ਼, ਸਲਾਦ, ਆਲੂ।
ਲਓ ਸਾਨੂੰ ਆਲੂ ਦੇਤੇ। ਲਓ ਵੀ ਆਪਾਂ ਨੂੰ ਆਲੂਆਂ ਦਾ ਟਾਰਗੇਟ ਦੇਤਾ, ਕਹਿੰਦੇ ਆਲੂ ਛਿੱਲ ਲਓ। ਆਲੂ ਛਿੱਲਣ ਵਾਸਤੇ। ਹਾਂਜੀ ਉੱਠੇ ਮਰ ਤਾਂ ਆਲੂ ਛਿੱਲਣ ਲਾ ਰੱਖਿਆ ਤੜਕੇ, ਦੇਖ ਲਓ
ਗੇਰੇਗਾ।
ਮੇਰੇ ਚੀਜ਼ ਨਾਲ ਨਹੀਂ, ਮੇਰੇ ਚੀਜ਼ ਨਾਲ ਕਰ ਲਓ, ਫਿਰ ਹੋਊਗਾ।
ਵੀਰੇ, ਆ ਚ ਕੱਢ ਲੋ, ਇਹ ਚ ਕੱਢ ਲੋ।
ਚੀਜ਼ ਨਾਲ
ਚੀਚੀ ਨਾਲ। ਐਂ ਕਰ, ਉਹ ਦੇ ਦਿੰਦੇ ਨੇ ਕਿ ਸਟਿੱਕ ਦੇ ਨਾ ਪਤਲੀ, ਉਹਦੇ ਨਾਲ ਕੱਢ ਲਿਆ ਕਰਿਓ।
ਦੇਖੋ।
ਫਿਰ ਗੇਮ ਦਾ ਕੀ ਫਾਇਦਾ ਜੇ ਉਹਦੇ ਨਾਲ ਹੀ ਕੱਢਣੀ ਆ?
ਵੀਰੇ, ਮੈਂ ਕਹਿ ਰਹੀ ਉੱਪਰੋਂ ਕੱਢ ਲੋ।
ਲੋ।
ਹਾਂ, ਨਿਕਲ ਜੂ ਵੀਰੇ ਸੈਂਟਰ ਵਾਲੀ।
ਲੈ ਕਮਲ, ਤੂੰ ਮੇਰੇ ਵਾਲੀ ਸੀਟ ਸਾਂਭ ਲਾ, ਮੇਰੇ ਵਾਲੀ ਸੀਟ ਵਿਹਲੀ ਆ।
ਮੈਂ ਤਾਂ ਕਿਹਦੀ ਵਾਰੀ ਆਉਣਾ?
ਵੀਰੇ ਦੀ।
ਨਹੀਂ ਕਰੋਗੇ।
ਨਿਕਲ ਨਹੀਂ ਰਹੀ।
ਆਹ ਵਾਲੀ ਕੱਢ ਲੈ, ਦੇਖੋ ਵੀਰੇ। ਆ ਸਾਈਡ ਤੂੰ ਤਾਂ ਹੱਥ ਵਿੱਚ ਮਾਰੀ ਜਾਂਦਾ।
ਫਤਿਹ ਤੂੰ ਕਿਉਂ ਉਹ ਕਰਦਾਗਾ?
ਤੈਨੂੰ ਹੁਣ ਅਸੀਂ ਡਿਸਕੁਆਲੀਫਾਈ ਕਰ ਦਾਂਗੇ।
ਆਪਾਂ ਤੈਨੂੰ ਕਰ ਦਾਂਗੇ।
ਚਾਟੇ ਨਾ ਖਾ ਲਈ।
ਤੂੰ ਨਾ ਖਾ ਲਈ, ਤੂੰ ਨਾ ਖਾ ਲਈ, ਤੂੰ ਨਾ ਖਾ ਲਈ।
ਤੂੰ ਨਾ ਖਾ ਲਈ। ਤੂੰ ਨਾ ਖਾ ਲਈ।
ਚੱਲ ਹੁਣ ਉਹ ਗੇਮ ਖੇਡ ਲੋ, ਮਸਾਂ ਨਿਕਲੀ ਹੈਗੀ।
ਇਹ ਤੁਸੀਂ ਖੇਲਾਂਗੇ ਵੀਰੇ।
ਮੇਰੇ ਵਾਰੀ ਆ।
ਚੱਲ ਚੱਲ ਚੱਲ, ਚੱਲਦੇ ਆ ਖੇਡ।
ਚੱਲ ਸੈੱਟ ਤਾਂ ਸਹੀ,
ਚੱਲ
ਵੀਰੇ ਦੀ ਵਾਰੀ ਆ, ਫੜਾ ਦੇ ਉਧਰ।
ਅੱਛਾ, ਮੇਰੀ ਵਾਰੀ ਆ ਸੱਟਣੀ ਆ।
ਹਾਂ,
ਪਹਿਲਾਂ ਕੀ ਬੋਲ
ਜਿਹੜਾ ਰੰਗ ਉਹ ਕਰਨਾ।
ਜਿਹੜਾ ਰੰਗ ਆਊਗਾ
ਜੇ ਰੰਗ ਆਊਗਾ ਉਹ ਕੱਢ ਕੇ ਉੱਪਰ ਰੱਖਣਾ।
ਅੱਛਾ,
ਇੱਕ ਹੱਥ ਨਾਲ ਕੱਢਣਾ ਕਹਿੰਦੇ।
ਰੈੱਡ ਇੱਕ ਹੱਥ ਨਾਲ ਕੱਢਣਾ।
ਆਹੀ ਨਿਕਲੂ ਹੁਣ।
ਜੇ ਗੇਰ ਤੇ ਥੱਲੋਂ ਬਣਾ ਲਾ ਫਿਰ ਟਾਵਰ।
ਨਾ ਉਹ ਹਾਰ ਗਿਆ, ਜਿਹੜਾ ਜਿਹਨੇ ਡੇਗਤੀ ਉਹ ਹਾਰ ਗਿਆ।
ਵੇ ਚੀਜ਼ ਨਾਲ, ਵੇ ਚੀਜ਼ ਨਾਲ, ਚੀਜ਼ ਨਾਲ।
ਮੌਤ ਮਜ਼ਾ ਲੱਗ
ਨਾ ਮਾਂ ਦਾ ਵੀ ਜੀ ਕਰਦਾ ਹੋਊ ਮੈਂ ਵੀ ਖੇਡਣਾ।
ਇਹ ਉਹ ਸਾਈਡ ਵਾਲੀ ਬਣਾ।
ਇੱਧਰ ਮੇਰਾ, ਮੈਂ ਆਲੂ ਛੱਡੀ ਬੈਠਾਂਗਾ,
ਫਿਰ ਆਪਾਂ ਬੈਟ ਬਾਲ ਖੇਲਾਂਗੇ।
ਮੇਰੀ ਵਾਰੀ।
ਮੈਨੂੰ ਆਲੂਆਂ ਤੇ ਲਾਤਾ।
ਇਹ ਮੇਰੀ
ਬਲੈਕ।
ਤਾਂ ਆਲੂ ਛੱਲਣੇ ਪੈਣਗੇ ਤਾਂ ਹੀ ਪਰੌਂਠੇ ਮਿਲਣਗੇ ਹੁਣ।
ਟਾਇਲ ਨਹੀਂ ਹੁਣ ਟਾਇਲ ਨਹੀਂ ਅੱਧੇ।
ਹਾਂਜੀ, ਜੇ ਤੁਸੀਂ ਆਪੇ ਛੱਲਣੋ ਆਲੂ ਫੇਰ ਨਹੀਂ ਲੋਟ।
ਮੇਰੇ ਹੁਣ ਤੁਸੀਂ ਕਰਦੇ ਜਾਗੇ।
ਹੈਗਾ ਛੱਡ ਦੇ।
ਤੇਰਾ ਜੀ ਨਹੀਂ ਕਰਦਾ ਕੰਮ ਕਰਨ ਨੂੰ?
ਕਰ ਰਹੀ ਹਾਂ ਮੈਂ।
ਇੱਧਰ ਇਹਨਾਂ ਦਾ ਜਮਾ ਫਸਿਆ ਹੋਇਆ ਮੁਕਾਬਲਾ ਹੁਣ।
ਇਹ ਚਿੱਟਾ ਲੱਗਿਆ ਨਾ, ਤੁਸੀਂ ਕੱਟ ਦੋਗੇ।
ਤੁਸੀਂ ਘੰਟੇ ਦੇ ਆਲੂ ਲਈ ਬੈਠੇ, ਤੁਹਾਡੇ ਕੋਲ ਜੀ ਕਰਦਾ।
ਆਹੋ
ਮੈਂ ਤਾਂ ਬਸ ਆਹ ਚਾਰ ਕੁ ਰਹਿ ਗਏ, ਮੈਂ ਤਾਂ ਦੇਖ ਕਿੰਨੇ ਛਿੱਲ ਤੇ
ਹੂੰ,
ਚਾਰ ਵੀਰੇ ਤੋਂ ਲੈ।
ਆਹ ਰਹਿ ਗਏ।
ਠੀਕ ਹੈ, ਠੀਕ ਹੈ, ਕਰੋ ਫਿਰ।
ਲੈ ਜੀ, ਆਪਾਂ ਕੱਢ ਕੇ ਲੈ ਗਏ।
ਕੀ ਰਹਿ ਗਈ ਹੁਣ?
ਹਾਂ, ਮੇਰਾ ਫਤਿਹ ਦਾ
ਯੈਲੋ।
ਮੇਰਾ ਫਸ ਗਿਆ।
ਹੁਣ ਕੱਢੋ ਜੈਲੋ, ਕੋਈ ਨਿਕਲ ਸਕਦੀਆਂ ਨਾ, ਸਾਈਡਾਂ ਦੀਆਂ ਨੇ ਸਾਰੀਆਂ।
ਬਣਾਉਣੀ ਪਊਗੀ।
ਦੇਖੂ।
ਮੇਰਾ ਹਵਾ ਨਹੀਂ ਕੱਢ ਰਹਾ, ਆਹ ਇਹੀ ਤਾਂ ਗਿਰੂਗਾ ਫੇਰ।
ਯੈਲੋ ਸੈਂਟਰ ਚੋਂ ਕੱਢੀ ਹੋਈ ਨਾ, ਜੇ ਸਾਈਡ ਤੋਂ ਕੱਢਤੀ ਕੋਈ ਉਹ ਡਿੱਗ ਜੂ।
ਕੋਈ ਨਾ, ਮੈਂ ਕਰਦਾ ਬੈਠ।
ਫਿਰ ਉੱਪਰ ਵਾਲਾ ਕਰ ਲਓ।
ਖੜ ਜਾ, ਖੜ ਜਾ, ਤੂੰ ਸਾਈਡ ਨਾ ਫਤਿਹ, ਹਟ ਜਾ ਤੂੰ, ਸਾਈਡ ਤੇ ਰੱਖ।
ਮੈਂ ਪਤਾ ਇੱਕ ਬਾਰੀ ਛੇੜਖਾਨੀ ਕਰਦਾ, ਛੇੜਖਾਨੀ ਨਿਕਲਣੀ ਨਹੀਂ, ਗਿਰੂਗਾ।
ਔਖਾ।
ਉਹਨੂੰ ਸੈਂਟਰ 'ਚ ਕਰਕੇ ਇਧਰਲੀ ਨਿਕਲਿਆ ਹੋਊਗੀ ਵੀ।
ਮੈਨੂੰ ਤਾਂ ਲੱਗਦਾ ਗਿਰੂਗਾ।
ਇਹ ਕੱਢ ਲਓ, ਕੱਢ ਲਓ।
ਇਹ ਕਿਵੇਂ ਨਿਕਲ ਗਈ? ਹੁਣ ਤਾਂ ਮੇਰੀ ਵਾਰੀ ਆਉਣਾ।
ਲੈ ਵੀ ਗੱਲੀ ਨੂੰ ਫਸ ਗਈ, ਗੱਲੀ ਨੂੰ ਫਸ ਗਈ।
ਟੇਬਲ ਨਾਲ ਆ।
ਆਪ ਮੈਨੂੰ ਯੈਲੋ ਦੇ।
ਏ ਏ ਏ।
ਯੈਲੋ ਦੇ।
ਰੱਖ ਰੱਖ ਰੱਖ।
ਫਸ ਗਈ ਗੱਡੀ।
ਹੁਣ ਆਇਆ ਕਿਹੜਾ?
ਜੈਲੋ ਫੇਰ ਆ ਗਈ। ਉੱਪਰ ਵਾਲੀ ਕਰ ਗੱਲੀ ਨੇ, ਉੱਪਰ ਵਾਲੀ। ਤੂੰ ਡੇਗੇਂਗੀ ਪੱਕਾ।
ਇਹ ਤਾਂ ਗੁਰੂ ਹੋਣਾ ਇਹਦਾ, ਮੈਂ ਦੱਸਾਂ ਕੋਨੇ ਐ ਟਕਾ ਖੜਾ ਹੈ ਬਸ।
ਮਾੜਾ ਜਿਹਾ ਹਿੱਲ ਗਿਆ, ਉਹਦੀ ਡਿੱਗ ਜੂ।
ਕਿਹਦੇ ਆ ਦੇਖੋ, ਆਹ ਦੇਖੋ।
ਚੱਲ ਜੀ, ਹਾਰ ਗਏ।
ਨਾ ਪਤਾ ਨਹੀਂ ਮਿਲ ਗਿਆ।
ਫਤਿਹ ਨੇ ਕਹਿ ਦੇਖੋ, ਐ ਉਂਗਲੀਆਂ ਕਰੀ ਜਾਂਦਾ ਹੁੰਦਾ।
ਫਿਰ ਡਿੱਗਿਆ ਤਾਂ ਹੀ, ਉਹਨੇ ਹੱਥ ਤਾਂ ਲਾਇਆ ਨਹੀਂ।
ਹਾਂ, ਉਹਨੇ ਹੱਥ ਲਾਇਆ।
ਹੱਥ ਮੈਂ ਦੂਰ ਰੱਖਿਆ ਸੀ।
ਹੁਣ ਮੈਨੂੰ ਬਣਾਉਣਾ ਪਊਗਾ।
ਹਾਂ, ਤੂੰ ਹਾਰ ਗਈ ਫੇਰ।
ਆਏ ਹਾਏ।
ਸਾਨੂੰ ਕਹਿੰਦੀ ਹੁੰਦੀ ਹੈ ਨਾ।
ਨਾ ਨਮਕੀਨ ਅੱਛੀ ਰੱਖ ਪਰੇ।
ਲਓ ਜੀ, ਥੋੜੇ ਆਲੂ ਬਣਾਓ ਆਪਣਾ, ਕਰ ਲਓ ਤਿਆਰੀ।
ਉਹ ਦੇਖ ਲਈ ਵੀਡੀਓ ਤਾਂ।
ਮੈਂ ਤਾਂ ਨਿਕਲੀ ਸੀ।
ਆਦੇ ਖੇਡਦਾ ਖੇਡਦਾ ਸਾਡਾ ਬੰਦਾ ਰੋਣ ਲੱਗ ਗਿਆ। ਦੇਖੋ, ਗੁੱਸਾ ਆ ਗਿਆ ਇਹਨੂੰ ਹੁਣ।
ਤੇ ਰੋ ਕਿਉਂ ਰਿਹਾ?
ਹਾਰ ਗਿਆ ਕਹਿੰਦਾ ਮੈਂ। ਗਲੀਨ ਚੜਿਆਉਣ ਲੱਗ ਗਈ ਇਹਨੂੰ।
ਮੇਰੇ ਅੱਖ ਤੇ ਨਾ ਡੀਟੀ ਮਾਰੀ ਸੀ, ਜੇ ਮੇਰੀ ਅੱਖ ਫੁੱਟ ਜਾਂਦੀ ਤਾਂ।
ਹੋਰ ਕੁੜੀ ਤਾਂ ਕਾਣੀ ਹੋ ਜਾਂਦੀ।
ਰਾਤ ਨੇ ਮੇਰੀ ਅੱਖ 'ਚ ਮੁੱਕੀ ਮਾਰੀ ਫਤਿਹ ਨੇ।
ਪਤਾ ਹੀ ਨਹੀਂ।
ਹਾਂ, ਮੈਂ ਤਾਂ ਪਾਣੀ ਨਿਕਲਿਆ ਅੱਖ ਤੋਂ ਹਿੱਸਾ ਪਾਇਆ। ਤੁਸੀਂ ਹੇਠਾਂ ਹੀ ਲੱਗ ਜਾਇਆ ਕਰੋ, ਚੀਜ਼ ਕੱਢਦੇ।
ਹਾਂ, ਉੱਪਰ ਰੱਖਣ ਨਾਲ।
ਪਹਿਲਾਂ ਹੀ ਲਾਉਂਦੇ ਸੀਗੇ।
ਆਇਆ ਫਤਿਹ।
ਕੀ?
ਸਾਹਮਣੇ ਹੈ ਚਿੱਟਾ।
ਅਰੇ ਵਿਚਾਲਾ ਨਹੀਂ ਖਿੱਚਦਾ, ਵਿਚਾਲਾ ਨਹੀਂ ਖਿੱਚਦਾ।
ਉਹਦਾ ਟੇਬਲ ਬਾਲਾ ਹਲਾਣਾ।
ਨੂੰ ਕੱਢਣ ਦੇ ਆਪਣੇ ਆਪ ਜਿਹੜੀ ਕੱਢਦਾ।
ਮੈਂ ਮੁਸ਼ਕਿਲ ਕੀਤਾ ਹੋਇਆ।
ਨਹੀਂ, ਇੱਕ ਨਾਲ ਉਹਨੂੰ ਕੀ ਹੁੰਦਾ?
ਉਹ ਦੇਖ ਉੱਪਰੋਂ ਇਹ।
ਇਹ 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 ਆਇਆ, ਇਹ ਡਿੱਗਿਆ।
ਉੱਪਰ ਦੇਖ ਕੇ ਰੱਖੀ।
ਉੱਪਰ ਰੱਖਤਾ।
ਸਮਾਂ ਦੇਖਿਆ ਆਪਣਾ ਬੋਲ ਰਿਹਾ।
ਫਿਰ ਬੋਲਣ ਨੂੰ ਕੀ ਹੈ, ਤੂੰ ਆਪਣਾ ਦੇਖ।
ਇੱਕ ਵਾਰ ਮੈਂ ਬੋਲ ਫਤਿਹ।
ਬੋਲੀ ਜਾਈਂ।
ਟੇਬਲ ਕੱਟ ਕਰ।
ਕਿਉਂ?
ਲੈ ਆ ਉੱਪਰ।
ਆਇਆ ਤੁਹਾਡੇ ਉੱਪਰ।
ਇਹਦਾ ਹਰੇਕ ਵਾਰੀ ਦੋ ਤਿੰਨ ਵਾਰੀ ਇਹਨੇ ਐਵੇਂ ਸੱਟਿਆ ਉੱਪਰ ਰੱਖਣ ਲੱਗੇ।
ਆਹ ਆਪਾਂ ਸਾਈਡ ਤੇ ਕਰ ਲੈਂਦੇ ਹਾਂ।
ਕੀ ਪਾਵਾਂ ਇਹ ਚ?
ਲੂਣ ਮਿਰਚ ਪਾ।
ਮਸਾਲਾ ਪਾਵਾਂ?
ਯੈਸ।
ਚਲੋ ਹੁਣ ਰੋਟੀ ਦੀ ਤਿਆਰੀ ਕਰ ਰਹੇ ਗਾਇਸ ਗੈਸਟਾਂ ਵਾਸਤੇ। ਨਾ ਹੁਣ ਕ੍ਰਿਕਟ ਖੇਡਣ ਲੱਗ ਗਏ।
ਮੈਂ ਅੰਪਾਇਰ ਬਣ ਗਿਆ।
ਮੈਂ ਫੀਲਡਰ ਬਣ ਜਾਣਾ ਇੱਧਰ ਬੈਠ ਕੇ ਸਾਈਡ ਤੇ।
ਆ ਸਾਹਮਣੇ ਦੀ ਕੰਧ ਆ ਬੋਲ।
ਚਾਹੀਦਾ ਹੁੰਦਾ।
ਹੋਰ ਆ ਗਿਆ ਚੌਕਾ।
ਇੱਥੇ ਕੀ ਆ?
ਫੀਲਡਰ
ਫੀਲਡਰ ਤਗੜੀ। ਬਚ ਗਈ, ਬਚ ਗਈ।
ਬਚ ਕੀ ਕਰਦੇ ਨਹੀਂ ਸੀ। ਇਹਦਾ ਰੂੰਡੀ ਬਹੁਤ ਆ ਬਈ ਫਤਿਹ, ਰੂੰਡੀ ਬਹੁਤ ਆ ਤੂੰ। ਬਾਲ ਸੈੱਟ।
ਤੂੰ ਬਾਲ ਪਾ ਦੇ। ਓਏ ਬੱਲਾ, ਨੋ ਬਾਲ ਆ।
ਨੋ ਬਾਲ। ਇਹਦਾ ਖਤਰਨਾਕ ਬੋਲਰ ਹੈਗਾ, ਇਹਨੂੰ ਬਾਹਰ ਕੱਢੋ। ਚੱਲ ਕੋਈ ਨਾ, ਉਹ ਵੱਜੀ, ਇਹਨੇ ਕਿਹੜਾ ਜਾਣ ਕੇ ਮਾਰੀ ਆ।
ਕੋਈ ਨਹੀਂ, ਕੋਈ ਨਹੀਂ।
ਚੱਲ ਚੱਲ ਚੱਲ।
ਚੱਲ, ਕੁਛ ਨਹੀਂ ਹੋਇਆ।
ਜਾ ਭੱਜ ਚੱਲ, ਇੱਕ ਤਾਂ ਹੋ ਗਿਆ ਕੰਮ, ਇੱਕ ਦਾ ਤਾਂ।
ਬਾਰ ਬਾਰੀ ਤਾਂ
ਇਹਨਾਂ ਦਾ ਇਹੀ ਹੁੰਦਾ ਕਿ ਨਾ ਖੇਡਣਾ ਬਹੁਤ ਔਖਾ ਇਹਨਾਂ ਨਾਲ, ਲੜਾਈ ਵੱਧ ਕਰਦੇ ਨੇ, ਖੇਡਦੇ ਘੱਟ ਨੇਗੇ।
ਉਹਨੂੰ ਸ਼ੌਂਕ ਚੜ ਗਿਆ।
ਇਹ ਕੈਚ, ਚੱਲ ਆਊਟ ਫਤਿਹ ਪਹਿਲੀ ਬਾਲ ਸੀ।
ਪਹਿਲੀ ਬਾਲ ਦਾ।
ਇਹਦਾ
ਇਹ ਉੱਡਣੀ ਨਹੀਂ ਸਰਵਿਸ ਐ।
ਇਹਨੂੰ ਖੋਲ ਜੇ ਲੈ ਕਮਲ।
ਪੁਲੀ ਦਾ ਬੰਨ।
ਚੱਲ ਚੱਲ ਆ।
ਵੀਰੇ ਨੇ ਗਿਰਿਆ।
ਨਹੀਂ ਫਤਿਹ, ਤੈਨੂੰ ਪਤਾ ਹੈਗਾ ਤੂੰ ਗਿਆ ਹੈਗਾ ਅੱਗੇ। ਜਾਈ ਭੱਜ ਕੇ ਜਾਈ।
ਮਨੀ ਹਮੇਸ਼ਾ ਬਾਤ।
ਭੱਜ।
ਚੋਕਲੇਟ ਤੋੜ ਦੇਣਾ
ਥੋੜੀ ਜਿਹੀ ਨਾਲ ਟੱਚ ਲੱਗ
ਇੱਕ ਹੋਰ ਇੱਕ ਪਹਿਲਾਂ ਵੀ ਹੋ ਗਿਆ ਸੀ।
ਇਹ ਨਹੀਂ ਆ।
ਮੇਰੇ ਨੇ ਇੱਕ ਬਣਾਉਣਾ ਡੈਡ ਦਾ।
ਚੱਕਦਾ ਰਹੀ ਸੀ।
ਡੈਡ ਵੀਰੇ ਦਾ ਤੇ
ਹੁਣ ਇਹਨਾਂ ਦਾ ਬੱਚਿਆਂ ਦਾ ਮੈਚ ਸ਼ੁਰੂ ਹੋ ਗਿਆ। ਦਰਸ਼ਕ ਦੇਖ ਰਹੇ ਨੇ ਇੱਧਰ ਬੈਠੇ ਦਰਸ਼ਕ ਵੀਰ। ਅੰਦਰ ਆ ਦਰਸ਼ਕ ਆ, ਅੰਦਰ ਰੋਟੀ ਬਣਾਉਂਦਾ ਬਣਾਉਂਦਾ ਆਇਆ ਬਾਹਰ।
ਹਲਵਾਈ ਸਾਹਿਬ।
ਇੱਧਰ ਅੰਪਾਇਰ ਦੇਖ ਲਓ, ਸਕੋਰਰ ਤੇ ਅੰਪਾਇਰ ਦੋਏ। ਇਹਨਾਂ ਨੇ ਇਹਦਾ ਸਕੋਰ ਦਾ ਕੰਮ ਦੇ ਰੱਖਿਆ।
ਪੂਰੀ ਨੀਂਦ ਆ ਗਈ ਇਹਦੀ।
ਲਾ ਦੋ ਜੀ ਪੁਆਇੰਟ ਸਕੋਰਰ।
ਤੇ ਪੰਜ ਹੋ ਗਏ।
ਆਓ ਜੇ ਚੀਟਿੰਗ ਕਰਕੇ ਆਹ ਕਰ ਸਕਦਾ ਬੰਦਾ ਚੀਟਿੰਗ ਦਾ, ਇੱਧਰ ਸਕੋਰਾਂ ਦੀ ਹੇਰਾ ਫੇਰੀ।
ਥੋੜੀ ਹੇਰਾ ਫੇਰੀ।
ਇਹ ਜਾ ਭੱਜ ਤੇਰਾ, ਜਾ ਜਾ ਜਾ।
ਗੁਲੇ ਨਾ ਮੈਂ ਮਾਰ ਮਾਰ ਜਾ ਰਿਹਾ।
ਐਨੂੰ ਫਿਰ ਮੈਂ ਸਿਖਾਉਂਗਾ ਆਪਣੀ ਪੂਰੀ ਚੈਨਲ ਨਾਲ।
ਫਿਰ ਮੈਂ ਸਿਖਾ ਕੇ ਚਿੜੀ ਨੂੰ ਫਿਰ ਦੇਖੇਗਾ, ਖੇਡਿਆ ਨਹੀਂ ਜਾਣਾ। ਲੋ ਗਾਇਸ, ਬਣ ਰਹੇ ਨੇ ਕਿ ਪਰੌਂਠੇ ਹੁਣ
ਦੇਸੀ ਘਿਓ ਦੇ
ਦੇਸੀ ਘਿਓ ਦੇ, ਇਧਰ ਨਾਲ ਮਸਤੀਆਂ ਨਾਲੇ ਪਰੌਂਠੇ, ਦੋਨੋਂ ਕੰਮ। ਫਤਿਹ, ਤੂੰ ਬੈਠ ਕੇ ਖਾ ਲਾ, ਸ਼ਰਾਰਤਾਂ ਕਰਨ ਲੱਗਿਆ।
ਮੈਂ
ਲਓ ਜੀ ਤੁਹਾਡਾ
ਤੂੰ ਤਾਂ ਉੱਥੇ ਦੇਖ ਕੇ ਆਈ ਹੋਣਗੀ।
ਨਾ ਉੱਥੇ ਨਹੀਂ
ਹੋਰ
ਨਾ ਲੱਸੀ ਨਮਕੀਨ ਪੀ ਕੇ ਦੇਖਣੀ।
ਨਾ, ਬਸ ਤੁਸੀਂ ਪੀ ਲਓ। ਤੁਹਾਨੂੰ ਪਤਾ ਨਹੀਂ ਕੀ ਕਰ ਲਿਆ ਲੱਸੀ ਦਾ।
ਲੈ, ਲੱਸੀ ਦਾ ਕੀ ਕਰਨਾ, ਲੱਸੀ ਤਾਂ ਲੱਸੀ ਹੋਤੀ ਹੈ।
ਲੱਸੀ ਦੀ ਲੱਸੀ ਕਰਤੀ।
ਤੂੰ ਹੁਣ ਮੇਰੀ ਲੱਸੀ ਨਾ ਕਰੀ ਜਾ, ਮੈਂ ਲੱਸੀ ਦੀ ਕਰੀ ਆ, ਤੂੰ ਮੇਰੀ ਕਰੀ ਜਾਂਦੀ।
ਹੋਰ ਕੀ ਕਰਾਂ? ਮੇਰੇ ਦੇ ਵਿੱਚ ਪਤਾ ਨਹੀਂ ਕੀ ਕੁਝ ਪਾਇਆਗਾ।
ਹੂੰ ਮਸਾਲਾ ਪਾਇਆ, ਮਸਾਲਾ ਲੱਸੀ ਬਣਾਈ ਆ।
ਲੱਭਣਾ ਕੀ ਆ ਵੈਸੇ?
ਲੱਭਣਾ ਕੀ ਆ?
ਰੂਹ ਦੇ ਮਾਲਕ
ਇਹ ਰੋਜ਼ ਮਾਲਕ
ਰੂਹ ਦੇ ਮਾਲਕ ਲੱਭਣਾਗਾ, ਰੂਹ ਦੇ ਮਾਲਕ ਲਿਖਿਆ ਹੋਇਆ ਪੰਜਾਬੀ ਦੇ ਵਿੱਚ।
ਰੋਜ਼ ਮਾਲਕਾਂ ਤਾਂ ਲਿਖਿਆ ਹੀ ਹੋਇਆ ਤੇ ਕੁਛ
ਪੜ੍ਹ ਕੇ ਦੱਸ ਕੀ ਲਿਖਿਆ।
ਐਟ ਤਾਂ ਕੁਛ ਹੋਰ ਹੀ ਲਿਖਿਆ ਆ।
ਫਿਰ ਪੜ੍ਹ ਕੇ ਸੁਣਾ।
ਹੋਰ ਵੀ ਕੁਝ ਕੋਈ ਪੜ੍ਹ ਦੇ।
ਆ
ਐ ਤੇ ਲਿਖਿਆ ਆ,
ਇੱਥੋਂ ਸ਼ੁਰੂ ਕਰਨਾ ਮੈਂ ਤੋਂ।
ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਕਹਿੰਦਾ
ਹਾਂ, ਗਿਣਦਾ
ਹੂੰ
ਹੱਸਦੀ ਕਿਉਂ ਆ ਗਈ?
ਕਹਿੰਦਾ, ਜ਼ਮੀਰ ਦੇ ਮਰਨ ਨੂੰ ਮੌਤ ਕਹਿੰਦਾ ਹਾਂ।
ਗਿਣਦਾ।
ਹਾਂ,
ਇਹ ਕੀ ਹੈ? ਮੈਨੂੰ ਤਾਂ ਮਤਲਬ ਨਹੀਂ ਸਮਝ ਆਇਆ।
ਦੇ ਬਾਅਦ ਚ
ਇਹਦੇ ਵਿੱਚ ਰੂਹ ਲਿਖਿਆ ਹੋਇਆ।
ਤੂੰ ਤਾਂ ਰੋਟੀ ਖਾ ਲੈ ਭਾਈ, ਤੇਰੇ ਵੱਸ ਦੀ ਗੱਲ ਨਹੀਂ ਹੈਗੀ।
ਉਹ ਉਧਰ ਕਿੱਥੇ ਗਮਲੇ ਦੇ ਕੁਛ ਲਿਖੂ ਪੰਜਾਬੀ।
ਆ ਇੱਥੇ ਕਿੱਥੇ ਆਊਗੀ ਪੰਜਾਬੀ? ਆ ਜਾ ਮੁੰਡਿਆ।
ਮੈਂ ਮੈਂ ਆਪਣੀ ਬਾਤ ਚ ਦੇਖ ਲਿਆ, ਆਪਣੀ ਬਾਤ ਚ ਕੀ ਬੋਲਣਾ।
ਅੱਛਾ,
ਬਾਰੀ ਦੇ ਹੋ ਗਈ, ਤੈਨੂੰ ਪਹਿਲਾਂ ਲੱਭਤਾ ਤੇ ਜਿਹੜਾ ਤੈਨੂੰ ਦੱਸਿਆ।
ਤੇ ਦੱਸਿਆ ਆਪਣੇ ਸਰੀਰ ਦੇ ਉੱਪਰ ਆ,
ਹਾਰ ਗਏ।
ਸਰੀਰ ਦੇ ਉੱਪਰ ਲਿਖਿਆ ਹੋਇਆ, ਦੇਖ ਲੈ ਕਿੱਥੇ ਆ।
ਮੈਂ ਉੱਪਰ ਲਿਖਾ ਹੋਊਗਾ।
ਸਰੀਰ ਦੇ ਉੱਪਰ।
ਸਰੀਰ ਪਰ ਕੱਪੜੇ ਉੱਪਰ ਨਹੀਂ ਲਿਖਿਆ ਹੋਇਆ।
ਉਹ ਰੋਜ਼ ਵੀਰ ਦੇ ਹੱਥ ਤੇ ਹੈ।
ਹਾਂ ਹਾਂ, ਮੇਰੇ ਮੇਰੇ ਹੱਥ ਕਰੋ, ਹੱਥ ਕਰੋ। ਅਰੇ ਤੂੰ ਤੇ ਮਾਰ।
ਉਹ ਕਿਸੇ ਹੋਰ ਨੂੰ ਇਹ
ਉਹ ਲਿਖਾ ਉਹ ਲਿਖਾ ਹੈ ਉੱਪਰ
ਹੋਰ ਕੁਝ
ਆਹ ਰੂਹ ਤੇ।
ਉਹ ਨਾਮ ਲਿਖਿਆ ਸੀ, ਨਾਮ ਨੂੰ ਕਹਿਣ ਲੱਗ ਰਿਹਾ।
ਧੱਕੇ ਨਾਲ ਹੀ।
ਰਾਜਵਿੰਦਰ।
ਰਾਜਵਿੰਦਰ ਕਹਿੰਦਾ ਲੱਗ ਮੈਂ।
ਚਲੋ ਹੁਣ ਮੇਰੀ ਵਾਰੀ।
ਲਿਖਿਆ ਤਾਂ ਉੱਥੇ ਹੀ ਹੋਇਆਗਾ ਉੱਪਰ।
ਹੂੰ।
ਹਾਂ, ਲਿਖਿਆ ਤਾਂ ਉੱਤੇ ਆ ਮੇਰਾ ਚੇਟ
ਪੱਚੀ ਪੱਚੀ ਪੰਜਾਹ, ਮੈਨੂੰ ਇੱਥੇ ਕਿਤੇ ਪੰਜਾਹ ਥ੍ਰੀ ਲਿਖਿਆ ਹੋਇਆ ਲਿਖਾ।
ਤਿੰਨ ਪੁਰਾਣਾ ਦੇਖ ਕੇ ਆਇਆ ਮੋਟਰਸਾਈਕਲ ਜਿਹਾ।
ਕਿੰਨਾ ਔਖਾ ਕੰਮ
ਹਾਂ।
ਹੈਗਾ ਸੀ ਮੋਟਰਸਾਈਕਲ ਤੇ।
ਹੂੰ।
ਦੇਖ ਲਓ, ਲੱਭੋ।
ਫਸ ਗਿਆ ਬਸ ਤੂੰ ਤਾਂ ਤੂੰ ਤਾਂ ਦੇਖਣ ਗਈ ਫਸ ਜਾਣਾ।
ਮੈਂ ਹਾਰ ਗਿਆ ਸੀ ਤਾਂ।
ਹਾਰ ਗਏ, ਹਾਰ ਗਏ।
ਹੂੰ
ਹਾਂ,
ਆ ਮੋਟਰਸਾਈਕਲ ਉਲ- ਉਲਟਾ ਕਰਕੇ ਦੇਖੋਗੇ, ਪੈਂਤੀ ਉਹ ਬਣ ਜੂਗਾ ਤਿੰਨ
ਹੋਰ
ਹੋਰ ਹੀ ਕੁਛ ਬਣਾਤਾ।
ਮੇਰਾ ਤੇ ਕਿੱਦਾਂ ਸੀ ਮੇਰੇ ਤੇ ਉਲਟਾ ਕਰਕੇ ਦੇਖੋ ਫਿਰ ਆਈ ਹੋਊਗਾ।
ਸੁਣ ਲਾ।
ਹਾਂ, ਅਸੀਂ ਮੋਟਰਸਾਈਕਲ ਉਲਟਾ ਕਰੀਏ।
ਕਹਿੰਦਾ ਦੋ ਜਣੇ ਮੋਟਰਸਾਈਕਲ ਉਲਟਾ ਕਰ।
ਚਲ
ਹੁਣ ਮੈਂ ਮੈਂ ਤਾਂ ਜਿੱਤ ਗਿਆ।
ਜੇ ਤੂੰ ਭੱਜਿਆ
ਲੁੱਡੋ ਦੇ ਵਿੱਚ
ਨਹੀਂ ਭੱਜਦਾ।
ਲੁੱਡੋ ਦੇ ਵਿੱਚ ਫਤਿਹ ਸਾਰਿਆਂ ਨਾਲੋਂ ਪਹਿਲਾਂ ਤੂੰ ਭੱਜਦਾ ਹੁੰਨਾਗਾ, ਮੈਨੂੰ ਪਤਾ ਤੇਰਾ।
ਫਿਰ ਤੂੰ ਸਾਰੇ ਤੋਂ ਥੱਪੜ ਖਾਏਗਾ, ਠੀਕ ਆ?
ਇਹਦੀ ਇੱਕ ਵਾਰੀ ਕੱਟ ਦੋ ਲੁੱਡੋ ਜੋ ਡੀਟੀ, ਉਹਦੀ ਭੱਜ ਲੈਂਦਾ ਇਹ, ਰੋਣ ਰੋਣ ਲੱਗ ਜਾਂਦਾ ਹੁੰਦਾਗਾ।
ਇਹਨੂੰ ਮੈਂ ਸਹੀ ਕਹਿੰਦਾ ਮਾਰ ਕੇ ਮਾਰ।
ਚੱਲ ਠੀਕ ਆ, ਨਹੀਂ ਲਾਉਂਦਾ।
ਹੁਣ ਹੁਣ ਤਾਂ ਕਹਿੰਦਾ ਠੀਕ ਆ।
ਇਹ ਕਹਿੰਦਾ, ਮੈਂ ਕਿਹਾ ਵੀ ਮੈਂ ਜੇ ਤੂੰ ਰੋਇਆ ਨਾ ਫਿਰ ਸਾਰੇ ਤੋਂ ਥੱਪੜ ਖਾਏਗਾ, ਕਹਿੰਦਾ ਠੀਕ ਆ। ਹੁਣ ਬਸ ਇਹਨੇ ਕਹਿ
ਰੋ ਤਾਂ ਇਹ ਪਹਿਲੀ ਰਿਹਾ ਹੋਊਗਾ ਥੱਪੜਾਂ ਦੇ।
ਇਹ ਤਾਂ ਪਹਿਲੀ ਰੌਲਾ ਪਤਾ।
ਮੈਂ ਕੋਈ ਨਾ ਹੋਰ ਰਵਾ ਦਾਂਗੇ ਬਦਲਾ ਪੂਰਾ ਕਰਕੇ।
ਅੰਜੂ ਦਾ ਹੀ ਤੇਰੀ ਹੈ ਨਾ ਲੱਗਦੇ।
ਚਲੋ
ਕਿਵੇਂ?
ਮੈਂ ਕਿਹਾ ਅੰਜੂ ਦਾ ਹੀ ਮੈਨੂੰ ਦੇਖਣਾ
ਚਲੋ, ਅੰਦਰ ਆ ਜਾਓ, ਅੰਦਰ ਆ ਜਾਓ। ਮਿਲੇ ਮਿਲੇ।
ਹੁਣ ਲੁੱਡੋ ਤੇ ਹੋ ਗਏ, ਸਾਰੀਆਂ ਗੇਮਾਂ ਖੇਲੋਗੇ। ਇੱਕ ਦਾ ਬੰਦਾ ਚੱਲਿਆ ਸਾਡਾ।
ਇੱਕ ਦਾ ਗੱਲ ਨਾਲ ਕੇ ਮਾਰਨਾ ਪਏ।
ਆ ਜਾਓ ਆ ਜਾਓ, ਲੇਟ ਨਾ ਕਰਾਓ ਹੁਣ ਤੁਸੀਂ ਵੀ।
ਕੋਈ ਨਹੀਂ, ਕੋਈ ਨਹੀਂ,
ਬਾਏ।
ਚਲੋ ਕਿਤੇ
ਬਾਏ। ਅਰੇ ਕਿੱਥੇ ਆ?
ਪਤਾ ਅੰਦਰ ਬਹਿ ਗਿਆ ਮੈਨੂੰ ਲੱਗਦਾ।
ਚੰਗਾ ਆਸਦੀ, ਚੱਲਦੇ ਆ।
ਓਕੇ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਹੁਣ ਉਹਦੇ ਬਾਅਦ ਰੌਕਸੀ ਬਾਹਰ ਕੱਢਣ ਵਾਲੀ ਆ ਮਾੜੀ ਜਿਹੀ, ਫਿਰ ਉਹ
ਕੋਈ ਨਹੀਂ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਜਾਓ ਜਾਓ,
ਬਾਏ ਬਾਏ।
ਹੋ ਗਿਆ। ਕੀ ਰਹਿ ਗਿਆ? ਜਾਈ ਕਰੀ ਤੁਸੀਂ ਵਗ ਜਾਓ ਹੁਣ, ਤੁਹਾਡਾ ਜੀ ਨਹੀਂ ਕਰਦਾ, ਜੀ ਨਹੀਂ ਕਰਦਾ ਤੁਹਾਡਾ।
ਜੀ ਨਹੀਂ ਕਰਦੇ।
ਜੀ ਨਹੀਂ ਕਰਦਾ ਹੈਗਾ, ਅੱਜ ਮੇਰੀ ਮਜਬੂਰੀ ਹੈ ਜਾਣਾ, ਨਹੀਂ ਮੇਰਾ ਜੀ ਨਹੀਂ ਕਰਦਾ ਸੀ।
ਫੇਰ ਆ ਗਏ ਤੁਸੀਂ। ਬਾਏ।
ਆ ਲੈ ਸਿੱਧੂ ਮੂਸੇ ਵਾਲਾ ਚੱਕ ਲਿਆ, ਪਹਿਲਾਂ ਲਿਆ ਉਹਦਾ ਵੀਰਾ ਚੜਾ ਦਿੰਦਾ ਪਤੰਗ, ਆ ਕਮਲ ਚੜਾ ਦੂਗਾ।
ਤੂੰ ਪਹਿਲਾਂ ਨਹੀਂ ਦਿਖਾਇਆ ਪਤੰਗ ਓਏ।
ਬਹੁਤ ਬੜੇ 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 ਅੱਗੇ ਅੱਗੇ। Bye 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 bye.
ਤੂੰ ਅੱਖ 'ਚ ਮਾਰੇਗਾ।
ਮੈਂ ਕੁਛ ਖਾਣ ਨੂੰ ਵੀ ਲਿਆ ਦਿਓ।
ਓਕੇ ਜੀ,
ਬਾਏ ਮਾਮਾ, ਬਾਏ ਬਾਏ। ਮੈਂ ਕੁਛ ਖਾਣ ਨੂੰ ਵੀ ਲਿਆ ਦਿਓ।
ਚਲੋ ਜੀ, ਭੱਜ ਲਓ ਹੁਣ।